ਸਾਡੇ 1.10 ਵਜੇ ਉਹਨੇ ਫੁੱਲ ਚੁੱਕਿਆ ਸੀ ਫੁੱਲ ਚੁਗਣ ਤੋਂ ਬਾਅਦ ਚਲੋ ਤਿਆਰੀ ਕਰ ਲਈ ਵੀ ਸਾਡੇ ਵੀ ਆਪਾਂ ਲੈ ਕੇ ਚੱਲਣੇ ਨੇ ਤੇ ਉਦੋਂ ਬਾਅਦ ਦੇ ਵਿੱਚ ਜੋ 7 ਫੁੱਟ ਦੀ ਉੱਚੀ ਬੰਨੀਆਂ ਹੋਈਆਂ ਸੀ ਠੀਕ ਹੈ ਤੇ 7 ਫੁੱਟ ਉੱਚੀਆਂ ਬੰਨੀਆਂ ਹੋਈਆਂ ਸੀ ਜਦੋਂ ਅਸੀਂ ਦੋ 2.30 ਵਜੇ ਗਏ ਜੀ ਉੱਥੇ ਲੈਣ ਵਾਸਤੇ ਉੱਥੇ ਹਸਤੀਆਂ ਨਹੀਂ ਨਹੀਂ ਹੈਗੀਆਂ ਸੀ ਆਸਤਿਆਂ ਐ ਨਹੀਂ ਸੀ ਉੱਥੇ ਨੀਚੇ ਖੜੀਆਂ ਪਈਆਂ ਸੀ ਬੈਠੇ ਤੇ ਕੀ ਕਪੜਾ ਇਹ ਕਿਦਨੇ ਹੋਰ ਕਿੱਲੇ ਪੈ ਸੀ ਸਾਨੂੰ ਜੀ ਇਹੀ ਸ਼ੱਕ ਆ ਗਈ ਵੀ ਇੱਕ ਵੀ ਤੰਤਰ ਵਿਦਿਆਲੀ ਹੀ ਕਾਰਸ਼ਤਾਨੀ ਹੋ ਸਕਦਾ ਨਾ ਹੋ ਜਣਾ ਇਸ ਲੋਟੇ ਮੇਰਾ ਇਕੱਲੇ ਇਕੱਲਾ ਬੈਠਾ ਸੀ ਪੁੱਤ ਤੰਤਰ ਵਿਦਿਆਲੀ ਅੰਤਰ ਵਿਦਿ ਕੀ ਨਾਮ ਜੁੜਦਾ ਮੇਰਾ ਨਾਮ ਰਾਜ ਰਾਨੀ ਹੈ ਠੀਕ ਹੈ ਕੀ ਮਾਮਲਾ ਕੀ ਹੈ ਜਿਹੜੇ ਸਾਬਕਾ ਫੌਜੀ ਜਗਸੀਰ ਸਿੰਘ ਜੀ ਦੀ ਮੌਤ ਹੋਈ ਹੈ ਤੇ ਉਹਨਾਂ ਦੀ ਹਸਤੀਆਂ ਚੋਰੀ ਹੋ ਗਈਆਂ ਜੀ ਕੀ ਹਾਂਜੀ ਹਾਂਜੀ ਉਹਨਾਂ ਦੀਆਂ ਹਸਤੀਆਂ ਚੋਰੀਆਂ ਸ਼ਨੀਵਾਰ ਦੀ ਦਿਨ ਦੀ ਸਵੇਰ ਦੀ ਉਹਨਾਂ ਦੀ ਡੈਥ ਹੋ ਗਈ ਸੀ ਜੀ ਤੇ ਉਹਨਾਂ ਹੀ ਸਵੇਰੇ 10 ਵਜੇ ਮਲਾਇਨਤਵਾਰ ਨੂੰ ਅਸੀਂ ਸਾਢੇ 10 ਵਜੇ ਉਹਨਾਂ ਦੇ ਫੁੱਲ ਚੁੱਕੇ ਆਏ ਸੀ ਜੀ ਫੁੱਲ ਚੁਗਣ ਤੋਂ ਬਾਅਦ ਚਲੋ ਤਿਆਰੀ ਕਰ ਲਈ ਵੀ ਸਾਡੇ ਉਹ ਵੀ ਆਪਾਂ ਲੈ ਕੇ ਚੱਲਣੇ ਨੇ ਤੇ ਉਸ ਤੋਂ ਬਾਅਦ ਵਿੱਚ ਉਹ 7 ਫੁੱਟ ਦੀ ਉੱਚੀ ਬੰਨੀਆਂ ਹੋਈਆਂ ਸੀ ਠੀਕ ਹੈ ਤੇ 7 ਫੁੱਟ ਉੱਚੀਆਂ ਬੰਨੀਆਂ ਹੋਈਆਂ ਸੀ ਜਦੋਂ ਅਸੀਂ ਦੋ 2:30 ਵਜੇ ਗਏ ਜੀ ਉੱਥੇ ਲੈਣ ਵਾਸਤੇ ਉੱਥੇ ਹਸਤੀਆਂ ਨਹੀਂ ਨਹੀਂ ਹੈਗੀਆਂ ਸੀ ਹਾਂ ਹਸਤੀਆਂ ਹੈ ਨਹੀਂ ਸੀ ਉੱਥੇ ਨੀਚੇ ਖੜੀਆਂ ਪਈਆਂ ਸੀ ਬੈਠੇ ਤੇ ਇਹ ਕਪੜੇ ਉਹ ਕਿਦਰੇ ਹੋਰ ਕਿੱਲੇ ਪੈ ਸੀ ਸਾਨੂੰ ਜੀ ਇਹੀ ਸ਼ੱਕ ਆ ਗਈ ਵੀ ਵੀ ਤੰਤਰ ਵਿਦਿਆਲੇ ਹੀ ਕਰਸ਼ਤਾਨੀ ਹੋ ਸਕਦੀ ਆ ਪਰ ਅਜੇ ਸਾਨੂੰ ਐ ਵੀ ਕੋਈ ਵੀ ਬੰਦਾ ਕਿਸੇ ਦੇ ਵੀ ਉੱਥੇ ਸੀਸੀ ਕੈਮਰੇ ਵੀ ਲੱਗਣੇ ਚਾਹੀਦੇ ਨੇ ਸਾਨੂੰ ਇਹ ਡਾਰਾ ਪੂਰਾ ਵੀ ਏ ਦੇ ਵਿੱਚ ਹਸਤੀਆਂ ਚੱਕਣ ਵਾਲਾ ਕੋਈ ਤੰਤਰ ਵਿਦਿਆਲੀ ਦਾ ਹੱਥ ਹੈ ਉਸ ਨੂੰ ਤਲਾਕ ਕਰ ਦਿੱਤਾ ਹਾਂਜੀ ਪੁਲਿਸ ਨੂੰ ਅਸੀਂ ਹੰਵਾਰ ਨੂੰ ਤਲਾਕ ਕਰਤੀ ਸੀ ਤੇ ਮੈਂਬਰ ਉਹ ਮੈਂਬਰ ਵੀ ਗਏ ਸੀ ਸਾਬਕਾ ਮੈਂਬਰ ਗਿਆ ਸੀਗਾ ਤੇ ਬਾਕੀ ਦੋ ਹੋਰ ਮੁੰਡੇ ਗਏ ਸੀ ਨਾਲ ਇੱਕ ਮੇਰੇ ਚਾਚੇ ਦਾ ਮੁੰਡਾ ਸੀਗਾ ਇੱਕ ਸਾਡੇ ਘਰ ਦਾ ਹੀ ਬੰਦਾ ਸੀ ਸ਼ਮਸ਼ਾਨ ਘਾਟ ਦੇ ਵਿੱਚ ਕੋਈ ਸੀਸੀਟੀਵੀ ਕੈਮਰਾ ਨਹੀਂ ਲੱਗਿਆ ਹੋਇਆ ਤੁਸੀਂ ਖੰਗੋਲਰ ਦੀ ਕੋਸ਼ਿਸ਼ ਨਹੀਂ ਕੀਤੀ ਕੋਈ ਇਦਾਂ ਦੀ ਨੇ ਇੱਥੇ ਹਜੇ ਹਾਲ ਤੱਕ ਦਾ ਕੋਈ ਵੀ ਸਮਸਾਨਦ ਕਾਰਟ ਦੇ ਵਿੱਚ ਕੈਮਰਾ ਨਹੀਂ ਪਰ ਅਸੀਂ ਮੰਗ ਜ਼ਰੂਰ ਕਰਦੇ ਆਂ ਭਗਵਾਨ ਦਵਾਨ ਸਭ ਤੋਂ ਵੀ ਸਾਡੇ ਸੀਸੀ ਕੈਮਰੇ ਵੀ ਲੱਗਣੇ ਚਾਹੀਦੇ ਨੇ ਠੀਕ ਹੈ ਹਾਂਜੀ ਅੱਜ ਹਾਲਤਕ ਸਥਿਤੀ ਕਿੰਨੀ ਗੰਭੀਰ ਹੈ ਬਹੁਤ ਜ਼ਿਆਦਾ ਗੰਭੀਰ ਹੈ ਜੀ ਹਾਂ ਬਹੁਤ ਜ਼ਿਆਦਾ ਗੰਭੀਰ ਹੈ ਜੀ ਦੇਖੋ ਵੀ ਘਰ ਦੇ ਵਿੱਚ ਕਮਾਉਣ ਵਾਲਾ ਤਾਂ ਕੋਈ ਨਹੀਂ ਰਿਹਾ ਉਹਦਾ ਵੀ ਜਦੋਂ ਘਰ ਦੇ ਵਿੱਚ ਕੋਈ ਕਮਾਉਣ ਵਾਲੀ ਨਹੀਂ ਹੈਗਾ ਉਦੋਂ ਉਤੋਂ ਦੀ ਹੋਰ ਕੀ ਜ਼ਿਆਦਾ ਹੋਊਗੀ ਅਸੀਂ ਇਹ ਕਹਿੰਦੇ ਵੀ ਜਦ ਸਾਡੇ ਜਿਹੜੇ ਦੋਸ਼ੀ ਨੇਗੇ ਉਹਨਾਂ ਤੋਂ ਸਾਨੂੰ ਇਨਸਾਫ ਮਿਲਣਾ ਚਾਹੀਦਾ ਈ ਘਰ ਦੀ ਸੇਤੀ ਵਾਸਤੇ ਸਾਨੂੰ ਕੋਈ ਵੀ ਕਿਸੇ ਵੀ ਸਾਰੇ ਹੈਲਪ ਚਾਹੀਦੀ ਹੈ ਜੀ ਭਗਵੰਤ ਮਾਨ ਸਾਹਿਬ ਤੋਂ ਜੀ ਮੇਰੇ ਨਾਮ ਜੀਗਰਦੇਵ ਆ ਠੀਕ ਹੈ ਜਿਹੜੇ ਮ੍ਰਿਤਕ ਜਗਸੀਰ ਸਿੰਘ ਤੁਹਾਡੇ بیٹے ਨੇ ਹਾਂ ਜੀ ਮੇਰੇ بیٹے ਨੇ ਜੀ ਜਗਸੀਰ ਸਿੰਘ ਕੀ ਗੱਲ ਹੋ ਗਈ ਪੁੱਤ ਉਹਦੇ ਲਤੋ ਹੋ ਗਈ ਬਸ ਉਸ ਨੂੰ ਹੋ ਗਿਆ ਬਾਹਰ ਨੂੰ ਉਹ ਪੂਰੇ ਹੋ ਗਏ ਐਤਵਰ ਨੂੰ ਉਹਦੇ ਫੁੱਲ ਚੁਗੇ ਗਏ ਨੇ ਜੀ ਬਸ ਉਥੋਂ ਇੰਨੇ ਉੱਚੇ ਰੋਦੇ ਫੁੱਲ ਕਿਸੇ ਨੇ ਖੋਲ ਕੇ ਖੰਡਿਆ ਤੇ ਜੀ ਵਿੱਚੋਂ ਉਹਦੇ ਹੱਡੀਆਂ ਕੱਢ ਲੀਆਂ ਕਿਸੇ ਨੇ ਕੀ ਮਨਸ਼ਾ ਹੋ ਸਕਦੀ ਹੈ ਹੱਡੀਆਂ ਕੱਢਣ ਦੀ ਹੱਡੀਆਂ ਕੋਤੋਂ ਸਾਨੂੰ ਸ਼ੱਕ ਰਹਿੰਦੀ ਆ ਵੀ ਕੋਈ ਸਾਨੀ ਸੱਪਾ ਦਾ ਕੋਈ ਉਹਦੇ ਉੱਤੇ ਕੁਝ ਕੋਈ ਕਰ ਦੇ ਅੰਤਰ ਵਿਦਿਆ ਅੰਤਰ ਵਿਦਿਆ ਦਾ ਸਾਨੂੰ ਡਰ ਆ ਕੋ ਪੂਰਾ ਡਰ ਆ ਜੀ ਸਾਨੂੰ ਇਹ ਗੱਲ ਦਾ ਠੀਕ ਆ ਜੀ ਮਾ ਕੀ ਅਸੀ ਤਾਂ ਇਹ ਕਹਿੰਦੇ ਆ ਵੀ ਜੀ ਕੈਂਬਰੀ ਲੱਗਣੀ ਚਾਹੀਦੀ ਨਹੀਂ ਉੱਥੇ ਅੱਜ ਸਾਡੇ ਨਾਲ ਬਣ ਗਈ ਕੱਲ ਨੂੰ ਕਿਸੇ ਨਾਲ ਹੋਰ ਵੀ ਬਣ ਸਕਦੀ ਹੈ ਇਹ ਗੱਲ ਤਾਂ ਜ਼ਰੂਰੀ ਹੈ ਮੌਤ ਤਾਂ ਸਭ ਦੀ ਹੈ ਬੁੜੇ ਦੀ ਵੀ ਠੇਰੇ ਦੀ ਵੀ ਹੈ ਗੱਭਰੂ ਦੀ ਵੀ ਹੈ ਜੀ ਕੋਈ ਪਤਾ ਨਹੀਂ ਹੁੰਦਾ ਇਹ ਕਿਸੇ ਨਾਲ ਕਿਹਦੇ ਨਾਲ ਕੋਈ ਧੋਖਾ ਕਰਦੇ ਪੁਲਿਸ ਨੂੰ ਤਲਾਸ਼ ਕਰਤਾ ਹਾਂਜੀ ਪੁਲਿਸ ਨੂੰ ਤਲਾਸ਼ ਕਰਤੀ ਕਿ ਸੋਹਾਰੇ ਦਿਨ ਇੱਕ ਮੇਰਾ ਜਵਾਈ ਗਿਆ ਸੀ ਵੱਡੇ ਤੋਂ ਛੋਟਾ ਤੇ ਇੱਕ ਮੇਰੇ ਦੋ ਮੇਰੇ ਪਿੰਡ ਦੇ ਮੈਂਬਰ ਗਏ ਤੇ ਇੱਕ ਮੇਰੇ ਜ਼ੋਰ ਦਾ ਮੁੰਡਾ ਗਿਆ ਤੇ ਮੇਰੇ ਘਰ ਕੋਈ ਬੰਦਾ ਨਹੀਂ ਹੈਗਾ ਜੀ ਇਨਸਾਫ ਦੀ ਗੱਲ ਹਾਂਜੀ ਇਨਸਾਫ ਹੋਣਾ ਚਾਹੀਦਾ ਹਾਂ ਇਨਸਾਫ ਹੋਣਾ ਚਾਹੀਦਾ ਜੀ ਇਸ ਗੱਲ ਦਾ ਹਾਂਜੀ ਬੀਤੇ ਦਿਨ ਸਾਡੇ ਪਿੰਡ ਦੇ ਵਿੱਚ ਜਗਸੀਰ ਸਿੰਘ ਜੋ ਕਿ ਸਾਬਕਾ ਫੌਜੀ ਸੀਗੇ ਉਹਨਾਂ ਦੀ ਡੈਥ ਹੋਈ ਸੀਗੀ ਤੇ ਉਸ ਤੋਂ ਬਾਅਦ ਇੱਕ ਜਿਹੜੀ ਬੜੀ ਅਜੀਬ ਜਿਹੀ ਘਟਨਾ ਵਾਪਰੀ ਕਹੇ ਸ਼ਰਾਰਤੀ ਅਨਸਰ ਨੇ ਉਹਨਾਂ ਦੀ ਜਿਹੜੀ ਫੁੱਲਾਂ ਦੀ ਕਿਰਿਆ ਸੀਗੀ ਜਿਹੜੀ ਉਸ ਦਿਨ ਤੋਂ ਉੱਥੋਂ ਜਿਹੜੀਆਂ ਅਸਤੀਆਂ ਸੀਗੀਆਂ ਉਹ ਪਤਾ ਲੱਗਿਆ ਕਿ ਚੋਰੀ ਕੀਤੀਆਂ ਗਈਆਂ ਨਹੀਂ ਗਈਆਂ ਤੇ ਇਹ ਬੜੀ ਨਿੰਦਣਯੋਗ ਘਟਨਾ ਹੈਗੀ ਔਰ ਬੜੀ ਬੇਵਕੂਫੀ ਵਾਲੀ ਗੱਲ ਅਸੀਂ ਕਹਿ ਸਕਦੇ ਹਾਂ ਕਿ ਜਿਸ ਨੇ ਵੀ ਕੀਤੀ ਬੜੀ ਗਲਤ ਗੱਲ ਹੈ ਤੇ ਇਸ ਤਰ੍ਹਾਂ ਦੇ ਘਟਨਾਵਾਂ ਜਿਹੜੇ ਨਹੀਂ ਹੋਣੇ ਚਾਹੀਦੀਆਂ ਤੇ ਅਸੀਂ ਪਰਿਵਾਰ ਦੇ ਨਾਲ ਆ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਪਰਿਵਾਰ ਨੂੰ ਜੋ ਵੀ ਸਾਡੀ ਪੰਚਾਇਤ ਦੀ ਮਦਦ ਹੈਗੀ ਅਸੀਂ ਉਹਦੇ ਲਈ ਹਰ ਵਕਤ ਅਸੀਂ ਪਰਿਵਾਰ ਦੇ ਨਾਲ ਖੜੇ ਆਂਗੇ ਤੇ ਪ੍ਰਸ਼ਾਸਨ ਤੋਂ ਵੀ ਉਮੀਦ ਕਰਦੇ ਆ ਕਿ ਉਹਨਾਂ ਦਾ ਜਿਹੜਾ ਜਾਂਚ ਕਰਕੇ ਜਿਹੜਾ ਉਹਨਾਂ ਦਾ ਨਿਆਂ ਹੈ ਉਹਨੂੰ ਪਰਿਵਾਰ ਨੂੰ ਦੁਆਇਆ ਜਾਵੇ